ਐਸਐਸ ਮੈਡੀਸਿਟੀ ਹਸਪਤਾਲ ਮਕੇਰੀਆਂ ਵਿਖੇ ਐਨਐਚਐਸ ਹਸਪਤਾਲ ਜਲੰਧਰ ਵੱਲੋਂ ਮੁਫਤ ਮੈਡੀਕਲ ਜਾਂਚ ਕੈਂਪ ਲਗਾਇਆ ਗਿਆ, ਜਿਸ ਵਿੱਚ ਐਨਐਚਐਸ ਹਸਪਤਾਲ ਜਲੰਧਰ ਦੇ ਮਾਹਿਰ ਡਾਕਟਰਾਂ ਵੱਲੋਂ ਦਿਲ, ਦਿਮਾਗ, ਰੀੜ੍ਹ ਦੀ ਹੱਡੀ, ਗੋਡੇ ਤੇ ਚੂਲੇ ਅਤੇ ਪੇਟ ਦੇ ਰੋਗਾਂ ਦਾ ਇਲਾਜ ਕੀਤਾ ਗਿਆ। ਇਸ ਕੈਂਪ ਵਿੱਚ ਜਰੂਰਤਮੰਦ ਲੋਕਾਂ ਨੇ ਪੁੰਹਚ ਕਰਕੇ ਕੈਂਪ ਦਾ ਲਾਭ ਉਠਾਇਆ ਤੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕੈਂਪ ਵਿੱਚ ਆਏ ਲੋਕਾਂ ਨੇ ਸਲਾਘਾ ਕਰਦਿਆਂ ਕਿਹਾ ਕਿ ਐਸ. ਐਸ. ਮੈਡੀਸਿਟੀ ਹਸਪਤਾਲ ਮੁਕੇਰੀਆਂ ਵੱਲੋਂ ਮੈਡੀਕਲ ਮੁਫਤ ਜਾਂਚ ਕੈਂਪ ਲਗਾ ਕੇ ਗਰੀਬ ਲੋਕਾਂ ਦੀ ਸੇਵਾ ਜੋ ਨਿਭਾ ਰਹੇ ਹਨ ਉਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ। ਇਸ ਮੌਕੇ ਤੇ ਐਸ. ਐਸ ਮੈਡੀਸਿਟੀ ਹਸਪਤਾਲ ਦੇ ਡਾਕਟਰ ਹਰਜੀਤ ਸਿੰਘ ਨੇ ਕਿਹਾ ਕਿ ਸਾਡਾ ਹਮੇਸਾ ਇਹ ਉਪਰਾਲਾ ਰਹਿੰਦਾ ਹੈ ਕਿ ਅਸੀਂ ਡਾਕਟਰ ਵਜੋਂ ਗਰੀਬ ਤੇ ਜਰੂਰਤਮੰਦ ਲੋਕਾਂ ਦੀ ਸੇਵਾ ਕਰ ਸਕੀਏ। ਆਏ ਦਿਨ ਐਸ. ਐਸ ਮੈਡੀਸਿਟੀ ਹਸਪਤਾਲ ਵੱਲੋਂ ਜਗ੍ਹਾ ਜਗ੍ਹਾ ਤੇ ਲੋਕਾਂ ਦੀ ਸਹੂਲਤ ਲਈ ਕੈਂਪ ਲਗਾਏ ਜਾ ਰਹੇ ਹਨ ਤਾਂ ਜੋ ਜਰੂਰਤਮੰਦ ਲੋਕ ਕੈਂਪ ਦਾ ਲਾਭ ਲੈ ਸਕਣ। ਜੇਕਰ ਤੁਸੀਂ Hoshiarpur focus channel subscribe ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਕੀ ਨਾਮ ਆਪਣਾ ਜੀ?
मैं doctor Saurabh Mishra, liver specialist, digestive specialist और एंडोस्कोपिस्ट, एनएचएस हॉस्पिटल जलंधर से। मैंने अपना एमडी और डीएम पीजीआई चंडीगढ़ से कंप्लीट किया है। उसके बाद मैं लिवर ट्रांसप्लांट में फेलोशिप करी है। मैं अभी एनएचएस हॉस्पिटल जलंधर में काम करता हूँ और यहाँ हर वीरवार को एसएस मेडिसिटी मुकेरिया में 2 से 4 बजे तक अवेलेबल हूँ। किसी भी पेशेंट को कोई भी लिवर और पेट संबंधी रोगों के लिए या एंडोस्कोपी सुविधा के लिए हमें आकर दिखा सकते हैं और उसका इलाज पा सकते हैं। Thank you.
ਜੋ ਅੱਜ ਐਸਐਸ ਮੈਡੀਸਿਟੀ ਵੱਲੋਂ ਕੈਂਪ ਲਗਾਇਆ ਗਿਆ, ਕਿਹੜੀਆਂ ਕਿਹੜੀਆਂ ਸੁਵਿਧਾ ਦੇ ਰਹੇ ਹੋ ਮਰੀਜ਼ਾਂ ਨੂੰ?
हाँ, इन आज के पेशेंट को सबसे पहले तो निःशुल्क कंसल्टेशन मिल रहा है। उसके साथ साथ कुछ दवाइयाँ जो हम दे रहे हैं वो भी निःशुल्क प्राप्त कराई जा रही हैं और डाइटरी मॉडिफिकेशंस और डाइटरी रिकमेंडेशंस भी पेशेंट्स को दिया जा रहा है।
ਮੈਂ ਜੋਗਿੰਦਰ ਸਿੰਘ ਰੰਧਾਵਾ ਕਾਲੋਨੀ ਮੁਕੇਰੀਆਂ ਤੋਂ ਬੋਲ ਰਿਹਾ ਜੀ। ਅੱਜ ਆਪਣੀ ਮਿਸਿਸ ਨੂੰ ਦਿਖਾਉਣ ਵਾਸਤੇ ਆਏ ਹਾਂ ਜੀ ਐਸਐਸ ਸਿਟੀ ਮੁਕੇਰੀਆਂ ਹਸਪਤਾਲ। ਪਤਾ ਲੱਗਾ ਵੀ NHNS ਦੇ ਜਿਹੜੇ ਜਲੰਧਰ ਤੋਂ ਆਈ ਟੀਮ, ਉਹ ਅੱਜ ਫ੍ਰੀ ਕੈਂਪ ਲਾ ਕੇ ਹਰ ਜਨਤਾ ਨੂੰ ਦੇਖ ਰਹੇ ਨੇ। ਸੋ ਅਸੀਂ ਇਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ doctor Harjeet Singh, consultant, SS Medicity ਹਸਪਤਾਲ ਮੁਕੇਰੀਆਂ, ਤਲਵਾੜਾ ਰੋਡ। ਅਸੀਂ ਇੱਥੇ ਅੱਜ ਮਲਟੀ ਸਪੈਸ਼ਲਿਟੀ ਕੈਂਪ ਦਾ ਇੱਕ ਅਰੇਂਜਮੈਂਟ ਕੀਤਾ ਹੈ, ਜਿਹਦੇ ਵਿੱਚ ਐਨਐਚਐਸ ਹਸਪੀਟਲ ਜਲੰਧਰ ਦੀ ਸਾਰੀ ਟੀਮ ਨੇ ਪਾਰਟੀਸਪੇਟ ਕੀਤਾ।
ਇਹਦੇ ਵਿੱਚ ਬ੍ਰੇਨ ਦੇ ਡਾਕਟਰ ਡਾਕਟਰ ਸੁਧੀਰ ਸੂਦ ਆਏ ਹਨ ਤੇ ਹਾਰਟ ਦੇ ਡਾਕਟਰ ਡਾਕਟਰ ਸਾਹਿਲ ਸਰੀਨ ਹੈ ਤੇ ਪੇਟ ਦੇ ਮਾਹਿਰ ਡਾਕਟਰ ਆਏ ਹਨ ਡਾਕਟਰ ਮਿਸ਼ਰਾ ਤੇ ਹੱਡੀਆਂ ਦੇ ਡਾਕਟਰ ਡਾਕਟਰ ਨਿਤਿਸ਼ ਆਏ ਹੋਏ ਹਨ। ਤੇ ਇਹ ਸਾਰੇ ਮਰੀਜ਼ਾਂ ਦੀ ਜਾਂਚ ਬਿਲਕੁਲ ਫ੍ਰੀ ਕੀਤੀ ਜਾ ਰਹੀ ਹੈ ਤੇ ਇਹਦੇ ਵਿੱਚ ਅਸੀਂ ਬਲੱਡ ਦੇ ਕੁਝ ਟੈਸਟ ਅਤੇ ECG ਵਗੈਰਾ ਇਹ ਵੀ ਫ੍ਰੀ ਕਰ ਰਹੇ ਹਾਂ। ਤੇ ਸਵੇਰ ਤੋਂ ਕਾਫੀ ਪੇਸ਼ੈਂਟਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ। ਕਰੀਬ ਕਰੀਬ 150 ਤੋਂ 200 ਦੇ ਕਰੀਬ ਮਰੀਜ਼ ਹੁਣ ਤੱਕ ਚੈੱਕਅਪ ਕਰਾ ਚੁੱਕੇ ਹਨ ਤੇ ਕੈਂਪ ਹਾਲੇ ਚੱਲ ਰਿਹਾ ਹੈ, ਕਰੀਬ 1.5-2 ਘੰਟੇ ਹੋਰ ਕੈਂਪ ਹਾਲੇ ਚੱਲੇਗਾ। ਉਮੀਦ ਹੈ ਕਿ ਇਲਾਕੇ ਦੇ ਲੋਕਾਂ ਨੂੰ ਇਸ ਕੈਂਪ ਨਾਲ ਕਾਫੀ ਫਾਇਦਾ ਹੋਏਗਾ।
ਤੁਹਾਡੇ ਵੱਲੋਂ ਕਿੰਨਾ ਕੈਂਪ ਲਗਾਇਆ ਜਾ ਰਿਹਾ?
ਕਿਸ ਤਰ੍ਹਾਂ?
ਕਿੰਨਵਾਂ ਕੈਂਪ ਲਗਾਇਆ ਜਾ ਰਿਹਾ?
ਜੀ, ਮੈਂ ਆਪਣੇ ਇਲਾਕੇ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਇਸ ਤਰ੍ਹਾਂ ਦੇ ਫ੍ਰੀ ਜਿਹੜੇ ਮੈਡੀਕਲ ਕੈਂਪ ਆ ਔਰਗਨਾਈਜ਼ ਕਰਦੇ ਰਹਿੰਦੇ ਹਾਂ। ਇਸੇ ਲੜੀ ਵਿੱਚ ਥੋੜ੍ਹੇ ਦਿਨ ਪਹਿਲਾਂ ਹੀ ਅਸੀਂ ਕਰੀਬ 15 ਦਿਨ ਪਹਿਲਾਂ ਗੁਰਦੁਆਰਾ ਗੇਰਾ ਸਾਹਿਬ ਵੀ ਕੈਂਪ ਲਗਾਇਆ ਸੀ ਤੇ ਇਹ ਕਰੀਬ ਸਾਡੇ ਵੱਲੋਂ ਪੰਜਵਾਂ ਜਾਂ ਛੇਵਾਂ ਕੈਂਪ ਐਨਐਚਐਸ ਹਸਪੀਟਲ ਦੇ ਨਾਲ ਰਲ ਕੇ ਲਗਾਇਆ ਜਾ ਰਿਹਾ ਤੇ ਇਸੇ ਤਰ੍ਹਾਂ ਇਹ ਕੈਂਪਾਂ ਦੀ ਲੜੀ ਜਿਹੜੀ ਹੈ ਆਪਾਂ ਲੋਕਾਂ ਦੀ ਸੇਵਾ ਵਿੱਚ ਲਗਾਉਂਦੇ ਰਵਾਂਗੇ।
ਹੋਰ ਜਿਹੜੇ ਗਰੀਬ ਵਰਗ ਦੇ ਲੋਕ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਇਸ ਕੈਂਪ 'ਚ ਆ ਕੇ ਆਪਣਾ ਲਾਭ ਉਠਾਉਣ?
ਦੇਖੋ, ਆਪਣਾ ਏਰੀਆ ਕੰਢੀ ਏਰੀਆ ਵੱਜਦਾ, ਜਿਸ ਤਰ੍ਹਾਂ ਕਾਫੀ ਗਰੀਬ ਏਰੀਆ ਮੰਨਿਆ ਜਾਂਦਾ ਤੇ ਇੱਕ ਤਾਂ ਲੋਕਾਂ ਨੂੰ ਅਵੇਅਰਨੈਸ ਵੀ ਨਹੀਂ ਹੈ ਕਿ ਅਸੀਂ ਸੁਪਰ ਸਪੈਸ਼ਲਿਟੀ ਵਾਲੇ ਡਾਕਟਰਸ ਕੋਲੋਂ ਇਲਾਜ ਕਿਸ ਤਰ੍ਹਾਂ ਕਰਾਉਣਾ ਹੈ ਜਾਂ ਕਿਸ ਕਿਸ ਬਿਮਾਰੀ ਦਾ ਇਲਾਜ ਕਰਵਾਉਣਾ ਹੈ। ਤੇ ਦੂਸਰਾ ਉਹਨਾਂ ਕੋਲ ਪੈਸੇ ਵੀ ਘੱਟ ਹੁੰਦੇ ਹਨ ਵਿਚਾਰਿਆਂ ਕੋਲ, ਸੁਪਰ ਸਪੈਸ਼ਲਿਸਟ ਡਾਕਟਰ ਦੀ ਕੰਸਲਟੇਸ਼ਨ ਫੀਸ ਵਗੈਰਾ ਦੇਣਾ ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈ। ਤੇ ਇਸ ਕਰਕੇ ਅਸੀਂ ਅਰੇਂਜ ਕਰਦੇ ਹਾਂ ਕਿ ਇਹ ਸੁਪਰ ਸਪੈਸ਼ਲਿਸਟ ਡਾਕਟਰ ਮੁਕੇਰੀਆਂ ਵਰਗੇ ਇਲਾਕੇ ਵਿੱਚ ਆ ਕੇ ਫ੍ਰੀ ਸੇਵਾਵਾਂ ਆਪਣੀਆਂ ਦੇ ਕੇ ਜਾਣ ਅਤੇ ਆਮ ਲੋਕਾਂ ਨੂੰ ਜਿਹੜੇ ਕਿ ਅਫੋਰਡ ਨਹੀਂ ਕਰ ਸਕਦੇ ਜਲੰਧਰ ਵਰਗੇ ਸ਼ਹਿਰਾਂ ਨੂੰ ਜਾਂ ਮਹਿੰਗੇ ਹਸਪਤਾਲਾਂ ਨੂੰ, ਉਹ ਇੱਥੇ ਆ ਕੇ ਆਪਣਾ ਘੱਟੋ ਘੱਟ ਚੈੱਕਅਪ ਫ੍ਰੀ ਕਰਾ ਸਕਣ, ਉਹਨਾਂ ਨੂੰ ਆਪਣੀ ਬਿਮਾਰੀ ਬਾਰੇ ਪਤਾ ਲੱਗ ਸਕੇ ਅਤੇ ਇਹਦਾ ਕੀ ਇਲਾਜ ਹੋ ਸਕਦਾ ਇਸ ਬਾਰੇ ਪਤਾ ਲੱਗ ਸਕੇ।